ਮੋਦੀ ਦੇ ਹੱਕ ਦੇ ਵਿੱਚ ਭੁਗਤ ਰਿਹਾ ਤੇ ਕਿਸਾਨਾਂ ਦੀ ਜਦੋਂ ਅੱਜ ਸਾਡੀ ਲੜਾਈ ਕੇਂਦਰ ਨਾਲ ਆ, ਭਾਜਪਾ ਦੀ ਕੇਂਦਰ ਸਰਕਾਰ ਨਾਲ ਆ, ਪਰ ਭਗਵੰਤ ਮਾਨ ਸਰਕਾਰ ਅੱਜ ਉਹਦੇ ਹੱਕ 'ਚ ਭੁਗਤ ਰਹੀ ਆ। ਸੋ ਇੱਥੇ ਵੇਖ ਵੇਖ ਸਕਦੇ ਤੁਸੀਂ ਕਿ ਇੱਥੇ
ਨਾਰਾ ਲੱਗਦਾ ਸੀ।
ਹਾਂਜੀ, ਇਸ ਟਾਈਮ ਸ਼ੰਭੂ ਬਾਰਡਰ ਦੇ ਉੱਤੇ ਅਸੀਂ ਮੌਜੂਦ ਹਾਂ ਤੇ ਅੱਜ ਜਿਵੇਂ ਦੂਜਾ ਜਥਾ ਜਾਣਾ ਸੀਗਾ ਇੱਕ ਸੌ ਇੱਕ ਕਿਸਾਨਾਂ ਦਾ, ਉਹ ਕਿਸਾਨਾਂ ਦਾ ਮਜ਼ਦੂਰਾਂ ਦਾ ਜਥਾ ਜਿਹੜਾ ਉਹ ਤਿਆਰ ਹੋ ਰਿਹਾ ਔਰ ਇਸ ਟਾਈਮ ਹਾਈਵੇ ਪੁਲਿਸ ਪਿਕ ਪਿਕਟ ਥਾਣਾ ਸ਼ੰਭੂ, ਇਹਦੇ ਸਾਹਮਣੇ ਸਾਨੂੰ ਇੱਥੇ ਬੈਠਣਾ ਪੈ ਰਿਹਾ ਕਿਉਂਕਿ ਜਿਹੜੀ ਪੁਲਿਸ Punjab ਪੁਲਿਸ ਵੱਲੋਂ ਭਗਵੰਤ ਮਾਨ ਦੇ ਇਸ਼ਾਰੇ ਦੇ ਉੱਤੇ ਇਹ ਜਿਹੜਾ ਹੈ ਮੀਡੀਆ ਨੂੰ ਕਵਰੇਜ ਕਰਨ ਤੋਂ ਅੱਗੇ ਜਾਣ ਤੋਂ ਉਹਨਾਂ ਦੀਆਂ ਓਬੀ ਵੈਨਸ ਰੋਕੀਆਂ ਜਾ ਰਹੀਆਂ।
ਜੈ ਕਿਸਾਨ ਦਾ ਨਾਰਾ
ਵੱਖ-ਵੱਖ ਮੀਡੀਆ ਵਾਲੇ ਜਿਹੜੇ ਆ ਉਹ ਕਵਰੇਜ ਕਰਨ ਵਾਸਤੇ ਅੱਗੇ ਜਾਣਾ ਚਾਹੁੰਦੇ ਆ, ਪਰ ਇਹਨਾਂ ਨੂੰ ਰੋਕਿਆ ਜਾ ਰਿਹਾ। ਸੋ ਇਹਨੂੰ ਇੱਕ ਬੇਨਤੀ ਆ ਕਿ ਇੱਥੇ ਆਪਣਾ ਗੱਲਬਾਤ ਚੱਲ ਰਹੀ ਆ, ਇੱਥੇ ਬੈਠੇ ਹੋਏ ਆ ਕਿਸਾਨ, ਆਣ ਕੇ ਮੁਰਦਾਬਾਦ ਦੇ ਨਾਰੇ ਲੱਗ ਰਹੇ ਆ
ਮੋਦੀ ਸਰਕਾਰ
ਔਰ ਇਹਨੂੰ ਸ਼ੇਅਰ ਕਰ ਦਿੱਤਾ ਜਾਵੇ ਤਾਂ ਕਿ ਆਪਾਂ Punjab ਸਰਕਾਰ ਦਾ ਚਿਹਰਾ ਨੰਗਾ ਕਰ ਸਕੀਏ, ਕਿਹੜੇ ਤਰੀਕੇ ਦੇ ਨਾਲ ਭਗਵੰਤ ਮਾਨ ਮੋਦੀ ਦੇ ਹੱਕ ਦੇ ਵਿੱਚ ਭੁਗਤ ਰਿਹਾ ਤੇ ਕਿਸਾਨਾਂ ਦੀ ਜਦੋਂ ਅੱਜ ਸਾਡੀ ਲੜਾਈ ਕੇਂਦਰ ਨਾਲ ਆ, ਭਾਜਪਾ ਦੀ ਕੇਂਦਰ ਸਰਕਾਰ ਨਾਲ ਆ, ਪਰ ਭਗਵੰਤ ਮਾਨ ਸਰਕਾਰ ਅੱਜ ਉਹਦੇ ਹੱਕ 'ਚ ਭੁਗਤ ਰਹੀ ਆ। ਸੋ ਇੱਥੇ ਵੇਖ ਵੇਖ ਸਕਦੇ ਤੁਸੀਂ ਕਿ ਇੱਥੇ ਧਰਨਾ ਲੱਗਾ ਹੋਇਆ ਚੌਂਕੀ ਦੇ ਅੱਗੇ ਔਰ ਇੱਥੇ
ਭਾਰਤ ਦੀ ਤਾਨਾਸ਼ਾਹ ਨੇ ਤੇ ਗੰਦੀ ਹਕੂਮਤ ਨੇ ਸਾਡਿਆਂ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਬੰਬ ਚਲਾਏ, ਅਥਰੂ ਗੈਸ ਸੁੱਟੇ ਤੇ ਗੰਦੀ ਗੈਸ ਵੀ ਸੁੱਟੀ। ਇਹਨਾਂ ਦੇ ਨਾਲ ਕਈ ਕਿਸਾਨਾਂ ਕਿਸਾਨ ਸਾਡੇ ਜਿਨ੍ਹਾਂ ਦੀਆਂ ਅੱਖਾਂ ਜ਼ਖਮੀ ਹੋਈਆਂ, ਕਿਸੇ ਦੀ ਲੱਤ 'ਚ ਗੋਲਾ ਵੱਜਿਆ ਵਾ, ਕਿਸੇ ਨੂੰ ਪੱਕੀ ਗੋਲੀ ਲੱਗੀ ਆ। ਉਹ ਸਾਡੇ ਆਗੂ ਜਿਹੜੇ ਅੱਜ ਹਸਪਤਾਲ ਦੇ ਵਿੱਚ ਉੱਥੇ ਡੇਰੇ ਨਾਲ ਇਹਨੇ ਦਾਖਲ ਨੇ। ਪਰ ਸਾਡੇ ਜਿਹੜੇ Punjab ਦੇ ਲੋਕ ਆ, ਗੁਰੂਆਂ ਪੀਰਾਂ ਦੇ ਵਾਰਸ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਆ, ਇਹ ਦੂਜਾ ਜਥਾ ਲੈ ਕੇ ਫੇਰ ਜਾਣਗੇ। ਵਾਰੀ ਵਾਰੀ ਜਿਹੜੇ ਆ ਉਹ ਜਥੇ ਸ਼ੰਭੂ ਨੂੰ ਚੱਲਦੇ ਰਹਿਣਗੇ, ਦਿੱਲੀ ਨੂੰ ਕੂਚ ਕਰਨਗੇ ਤੇ ਮੋਦੀ ਸਰਕਾਰ ਨੂੰ ਦੱਸਾਂ ਉਹਨਾਂ ਨੂੰ ਤੇਰਾ ਹੰਕਾਰ ਜਿਹੜਾ ਤੋੜਾਂਗੇ, ਕਿੰਨੀਆਂ ਕੁ ਜਾਨਾਂ ਸਾਡੀਆਂ ਤੂੰ ਲੈਣੀਆਂ ਲੈ ਲਾ। ਆਓ ਜੀ ਇਹਨਾਂ ਨਾਲ ਗੱਲਬਾਤ ਕਰਦੇ ਆ। ਆ ਜਿਹੜੇ ਦੋ ਆਗੂ ਸਾਡੇ ਅੱਜ ਗਏ ਸੀਗੇ ਬਾਰਡਰ ਦੇ ਉੱਤੇ ਜਥੇ ਦੇ ਨਾਲ ਲਾਗੇ ਹੋ ਕੇ ਇਹਨਾਂ ਦੇ ਨਾਲ ਇਹਨਾਂ ਨਾਲ ਗੱਲਬਾਤ ਕਰੋ ਕਿ ਉੱਥੇ ਕੀ ਹੋਇਆ ਅੱਜ, ਕਿੰਨੇ ਕਿਸਾਨ ਜ਼ਖਮੀ ਹੋਏ ਆ, ਸਾਰੀ ਗੱਲਬਾਤ ਜਿਹੜੀ ਆ ਉਹ ਸਾਹਮਣੇ ਆ ਜਾਊਗੀ। ਹਰਮਨ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਕ ਸੌ ਇੱਕ ਦਾ ਜਥਾ, ਜਿਹੜਾ ਪਹਿਲਾ ਜਥਾ ਮਰਜੀਵੜਿਆਂ ਦਾ ਅੱਗੇ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਵਧਿਆ ਸੀਗਾ, ਉਹਦੇ ਵਿੱਚ ਅਸੀਂ ਹੁਸ਼ਿਆਰਪੁਰ ਤੋਂ ਦੋਨੋਂ ਆਗੂ ਸ਼ਾਮਲ ਸਾਂ ਤੇ ਜਿਹੜੇ ਆ ਕਿ ਬਹੁਤ ਜ਼ਿਆਦਾ ਉੱਥੇ ਆਂਸੂ ਗੈਸ ਦੇ ਗੋਲੇ ਚੱਲੇ ਆ, ਬੰਬ ਚੱਲੇ ਆ ਤੇ ਜਿਨ੍ਹਾਂ ਨਾਲ ਬਹੁਤ, ਜਿੱਦਾਂ ਸੁਰਜੀਤ ਫੂਲ, ਆਪਣੇ ਸੁਰਿੰਦਰ ਸਿੰਘ ਜੀ ਚਤਾਲਾ, ਉਹਨਾਂ ਦੇ ਵੀ ਗੋਲੀ ਲੱਗੀ ਹੈ ਲੱਤ ਤੇ। ਹੋਰ ਵੀ ਸਾਡੇ ਜਿਹੜੇ ਆਗੂ ਆ ਦਸ ਬਾਰਾਂ ਜ਼ਖਮੀ ਹੋਏ ਆ। ਇਹ ਜਿਹੜੇ ਆਪਣੇ ਗੁਰਸੇਵਕ ਸਿੰਘ ਜੀ ਨਾਲ ਖੜੇ ਆ, ਇਹਨਾਂ ਦੇ ਵੀ ਪੱਟ ਦੇ ਉੱਤੇ ਜਿਹੜਾ ਬੰਬ ਦਾ ਵਾ ਉਹ ਵੱਜੀ ਆ ਜਿਹੜੀ ਬੈਕ ਤੇ, ਇਹ ਵੀ ਜ਼ਖਮੀ ਹੋਏ ਆ ਤੇ ਪਰ ਇਹ ਥੋੜੇ ਚੱਲ ਫਿਰ ਸਕਦੇ ਆ ਤੇ ਇਸ ਕਰਕੇ ਇਹ ਹਸਪੀਟਲ ਨਹੀਂ ਗਏ। ਤੇ ਬਾਕੀ ਜਿਹੜਾ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਬਹੁਤ ਜ਼ਿਆਦਾ ਜ਼ਬਰ ਕੀਤਾ ਸਰਕਾਰ ਨੇ, ਜਦ ਕਿ ਸਰਕਾਰ ਕਹਿੰਦੀ ਸੀ ਕਿ ਪੈਦਲ ਚੱਲ ਕੇ ਆ ਜਾਣ, ਤੇ ਅੱਜ ਅਸੀਂ ਪੈਦਲ ਹੀ ਆਪਣਾ ਉੱਥੇ ਦਿੱਲੀ ਨੂੰ ਕੂਚ ਕਰ ਰਹੇ ਹਾਂ। ਤੇ ਪਰ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੇ ਅੱਖਾਂ ਦੇ ਵਿੱਚ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਪਾਈਆਂ, ਚਲੋ ਐਨਕਾਂ ਲਾਈਆਂ, ਕੁਝ ਬਚਾਅ ਹੋਇਆ, ਪਰ ਫਿਰ ਵੀ ਬਹੁਤ ਜ਼ਿਆਦਾ ਜਿਹੜਾ ਕਈਆਂ ਦੀਆਂ ਅੱਖਾਂ ਨੁਕਸਾਨੀਆਂ ਗਈਆਂ, ਜਿਹੜੀਆਂ ਸਪਰੇਆਂ ਪਾਈਆਂ ਉਹ ਜ਼ਹਿਰੀਲੀਆਂ ਤੇ ਆਂਸੂ ਗੈਸ ਦੇ ਗੋਲੇ ਸੁੱਟੇ ਆ। ਬਾਕੀ ਉਹਨਾਂ ਵੱਲੋਂ ਬਾਕੀ ਚਲੋ ਬੋਲ ਬੁਲਾਰਾ ਵੀ ਹੋਇਆ ਵਾ। ਤੇ ਅਸੀਂ ਇਹੋ ਕਵਾਂਗੇ ਕਿ ਜਿਹੜਾ ਇਹ ਮਰਜੀਵਨਿਆਂ ਦਾ ਜਥਾ ਸੀਗਾ, ਅਸੀਂ ਤਾਂ ਮਰਨ ਵਾਸਤੇ ਗਏ ਹਾਂ ਕਿ ਇੰਨੀ ਜ਼ਿਆਦਾ ਜਦੋਂ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਕਿ ਹੁਣ ਮਤਲਬ ਜੇ ਨਹੀਂ ਤੇ ਜਾਂ ਤੇ ਰਾਹ ਦੇ ਦਿਓ, ਤੇ ਨਹੀਂ ਤੇ ਫਿਰ ਆਪਣੇ ਵੱਲੋਂ ਜੋ ਤੁਹਾਡੇ ਕੋਲ ਤਾਕਤ ਹੈਗੀ ਆਪਣੀ ਵਰਤ ਲਓ। ਫਿਰ ਉਹ ਤਾਕਤ ਵੀ ਨਹੀਂ ਵਰਤਦੇ ਤੇ ਅੱਗੇ ਵੀ ਨਹੀਂ ਜਾਂ ਤੇ ਜਿੰਨਾ ਚਿਰ ਜਥੇ ਦੇ ਕੋਲੋਂ ਲੜ ਹੋਇਆ ਉਨੀ ਦੇਰ ਤੱਕ ਪੂਰੇ ਆਪਣੀ ਚੜ੍ਹਦੀ ਕਲਾ ਨਾਲ ਉੱਥੇ ਆਪਣਾ ਲੜੇ ਆ। ਤੇ ਫਿਰ ਜਦੋਂ ਮਤਲਬ ਆਗੂਆਂ ਨੇ ਦੋਨਾਂ ਫੋਰਮਾਂ ਨੇ ਆਪਣਾ ਮੀਟਿੰਗ ਕਰਕੇ ਤੇ ਉਹਨਾਂ ਨੇ ਫਿਰ ਜਦੋਂ ਸਾਨੂੰ ਵਾਪਸੀ ਵਾਸਤੇ ਕਿਹਾ ਵਾ, ਤੇ ਫਿਰ ਬਹੁਤ ਚੜ੍ਹਦੀ ਕਲਾ ਜਿਹੜਾ ਜਥਾ ਵਾਪਸ ਆਇਆ ਵਾ। ਹੁਣ ਕੱਲ ਫਿਰ ਜੋ ਦੋਨੋਂ ਫੋਰਮ ਸਲਾਹ ਕਰਕੇ ਦੁਬਾਰਾ ਫਿਰ ਜਿਹੜਾ ਜਥਾ ਇਸੇ ਤਰ੍ਹਾਂ ਜਾਏਗਾ ਤੇ ਫਿਰ ਉੱਥੇ ਇਸੇ ਤਰ੍ਹਾਂ ਆਪਣਾ ਲੜਦਾ ਰਹੇਗਾ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।